ਕਿ ਤੁਹਾਡੀ ਬਾਣੀ ਵਿੱਚ, ਹਰ ਇਨਸਾਨ ਦੀ ਬਾਣੀ 'ਚ ਚੌਵੀ ਘੰਟਿਆਂ 'ਚ ਇੱਕ ਵਾਰੀ ਸਰਸਵਤੀ ਮਾਤਾ ਬਹਿੰਦੀ ਹੈ, ਜਿਹੜੀ ਕਿ ਉਹ ਬਾਣੀ ਸੱਤੇ ਹੋ ਜਾਂਦੀ ਹੈ। ਤੇ ਜਦੋਂ ਅਸੀਂ ਇਹ ਕਹਾਂਗੇ ਸਾਡੇ ਪੱਲੇ ਹੀ ਕੁਛ ਨਹੀਂ, ਅਸੀਂ ਤੇ ਲੁੱਟੇ ਗਏ, ਤਾਂ ਹੋ ਸਕਦਾ ਉਹੀ ਸਮਾਂ, ਉਹੀ ਛੰਨ, ਉਹੀ ਪਲ ਉਹ ਵਾਲਾ ਹੋਵੇ ਜਦੋਂ ਸਰਸਵਤੀ ਮਾਤਾ ਨੇ ਵਿਰਾਜਮਾਨ ਹੋਣਾ ਤੁਹਾਡੀ ਬਾਣੀ ਤੇ। ਸੋ ਇਸ ਕਰਕੇ ਹਮੇਸ਼ਾ ਕਦੀ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਹਮੇਸ਼ਾ ਬੋਲੋ ਵੀ ਜੈ ਜੈਕਾਰ, ਧੰਨ ਧੰਨ, ਬੱਲੇ ਬੱਲੇ ਆ। ਤੋ ਆਪਣੇ ਸ਼ਬਦਾਂ 'ਚ ਨਿਯੰਤਰਣ ਕਰਨਾ ਸ਼ੁਰੂ ਕਰੋ। ਸਭ ਤੋਂ ਪਹਿਲਾਂ ਆਪਣੀ ਜ਼ਬਾਨ ਤੇ ਕੰਟਰੋਲ ਕਰੋ। ਜੋ ਤੁਸੀਂ ਸ਼ਬਦ ਬੋਲਦੇ ਜੇ, ਉਹੀ ਤੁਹਾਡਾ ਜਿਹੜਾ ਕਰਮ ਬਣ ਜਾਂਦਾ, ਔਰ ਜੋ ਤੁਸੀਂ ਕਰਮ ਕਰਦੇ ਜੇ ਉਹ ਤੁਹਾਡਾ ਸੁਭਾਅ ਬਣ ਜਾਂਦਾ, ਔਰ ਸੁਭਾਅ ਦੇ ਨਾਲ ਫਿਰ ਹੋਰ ਕਰਮ ਬਣਦੇ ਨੇ। ਤੇ ਆਪਣੇ ਸ਼ਬਦਾਂ ਦੇ ਸਭ ਤੋਂ ਪਹਿਲਾਂ, ਆਪਣੀ ਬਾਣੀ ਦੇ ਸਭ ਤੋਂ ਪਹਿਲਾਂ ਨਿਯੰਤਰਣ ਕਰਨਾ ਸ਼ੁਰੂ ਕਰੋ ਕਿ ਜਦੋਂ ਤੁਹਾਡੀ ਬਾਣੀ ਤੇ ਨਿਯੰਤਰਣ ਹੋ ਗਿਆ ਤੇ ਆਪਣੇ ਆਪ ਹੀ ਤੁਹਾਡੇ ਜੀਵਨ 'ਚ ਬਦਲਾਵ ਜਿਹੜਾ ਉਹ ਆਉਣਾ ਸ਼ੁਰੂ ਹੋ ਜਾਏਗਾ। ਕਈ ਅਪਸ਼ਬਦ ਬੋਲਦੇ ਨੇ, ਗਾਲੀ ਨਿਕਾਲਦੇ ਨੇ, ਹਰ ਗੱਲ ਦੇ ਨਾਲ ਗਾਲ ਕੱਢਦੇ ਨੇ, ਔਰ ਇਹੋ ਜਿਹੇ ਸ਼ਬਦ ਬੋਲਦੇ ਨੇ ਕਿ ਅਗਲੇ ਦੀ ਜਿਹੜੀ ਮਨ ਜਿਹੜਾ ਉਹਨੂੰ ਅਸ਼ਾਂਤ ਕਰ ਦਿੰਦੇ ਨੇ, ਅਗਲੇ ਦੀ ਆਤਮਾ ਨੂੰ ਛੰਨੀ ਛੰਨੀ ਕਰ ਦਿੰਦੇ, ਵੀ ਸ਼ਬਦਾਂ ਦਾ ਇਹੋ ਜਿਹਾ ਪ੍ਰਹਾਰ ਕਰ ਦਿੰਦੇ ਨੇ। ਔਰ ਕਹਿੰਦੇ ਜਿਹੜਾ ਸ਼ਬਦ ਦਾ ਪ੍ਰਹਾਰ ਹੈ ਨਾ, ਉਹ ਤਲਵਾਰ ਦੇ ਨਾਲੋਂ ਵੀ ਜ਼ਿਆਦਾ ਤਿੱਖਾ।